ਹਿੰਦੂ ਮੁਸਲਮਾਨ ਨਿਭਾਇਆ, ਨਿਭਾਇਆ। ਹਿੰਦੂ ਮੁਸਲਮਾਨ ਨਿਭਾਇਆ, ਨਿਭਾਇਆ। ਇਹਨੂੰ ਦੂਜੇ ਬੰਨੇ ਨਾ ਖੜ੍ਹੇ। ਸਾਰੇ ਸਤਿਕਾਰ ਯੋਗ ਨੇ, ਪਰ ਨਜ਼ਰ ਮਾਰ ਲਿਓ, ਤੁਸੀਂ ਕਿਸੇ ਹਿੰਦੂ ਵੀਰ ਨੂੰ ਮੁਹੰਮਦ ਸਾਹਿਬ ਅੱਗੇ ਝੋਲੀ ਅੱਡਦੇ ਨਹੀਂ ਵੇਖਿਆ ਹੋਏਗਾ। ਆਖੋ ਸਤਨਾਮ। ਸਾਰੇ ਸਤਿਕਾਰ ਯੋਗ ਨੇ, ਪਰ ਨੋਟ ਕਰਿਓ, ਤੁਸੀਂ ਕਿਸੇ ਮੁਸਲਮਾਨ ਵੀਰ ਨੂੰ ਕ੍ਰਿਸ਼ਨ ਜੀ ਅੱਗੇ ਝੋਲੀ ਅੱਡਦੇ ਨਹੀਂ ਵੇਖਿਆ ਹੋਏਗਾ। ਇਹ ਪਤਾ ਨਹੀਂ ਕੌਣ ਸੈਂ ਤੂੰ। ਉਹ ਮਾਤਾ ਤ੍ਰਿਪਤਾ ਕਿੰਨੀ ਧੰਨ ਹੋਏਗੀ ਜਿਨ੍ਹਾਂ ਦੀ ਕੁੱਖ ਚੋਂ ਪਿਤਾ ਜੀ ਤੁਸੀਂ ਆਏ ਹੋ। ਇਹ ਸੱਚਾਈ ਜੇ, ਲੱਖਾਂ ਹਿੰਦੂ ਵੀਰ, ਲੱਖਾਂ ਮੁਸਲਮਾਨਾਂ ਵੀਰਾਂ ਨੂੰ ਗੁਰੂ ਨਾਨਕ ਅੱਗੇ ਝੁਕਦੇ ਵੇਖਿਆ ਹੋਏਗਾ। ਆਖੋ ਸਤਨਾਮ। ਹਿੰਦੂ ਮੁਸਲਮਾਨ
ਨਿਭਾਇਆ, ਹਿੰਦੂ ਮੁਸਲਮਾਨ ਨਿਭਾਇਆ।
ਹਿੰਦੂ ਮਾਤਾ ਤ੍ਰਿਪਤਾ, ਉਹ ਸੁਸ਼ੀਲ ਮਾਤਾ, ਉਹ ਉੱਚੀ ਸੁੱਚੀ ਮਾਤਾ ਜਿਹਦੀ ਕੁੱਖ ਚੋਂ ਇਹੋ ਜਿਹੀ ਅਜ਼ਮਤ ਵਾਲੀ ਹਸਤੀ ਨੇ ਜਨਮ ਲਿਆ, ਆਗਮਨ ਹੋਇਆ, ਜਿਸ ਦਾ ਨਾਂ ਗੁਰੂ ਨਾਨਕ ਤੇ ਸਭ ਤੋਂ ਵਿਲੱਖਣ ਬਾਤ, ਜਿਹਦੇ ਅੱਗੇ ਸਾਰੀ ਸ੍ਰਿਸ਼ਟੀ ਝੁਕਦੀ ਹੈ। ਜੈ ਜੈਕਾਰ ਕਰੇ ਸਭ ਕੋਈ। ਦੂਜੀ ਬਾਤ ਭਾਈ ਵੀਰ ਸਿੰਘ ਨੇ ਲਿਖੀ ਹੈ, ਜਗਤ ਪਿਤਾ, ਜਗਤ ਗੁਰੂ, ਜਗਤ ਤਾਰਕ ਆਪ ਨਿਰੰਕਾਰ ਦੀ ਮਾਤਾ ਹੋਏ ਨੇ ਮਾਤਾ ਤ੍ਰਿਪਤਾ ਜੀ। ਆਖੋ ਸਤਨਾਮ। ਇੱਕ ਤੁਹਾਡੇ ਚੋਂ ਬਹੁਤਿਆਂ ਨੇ ਕਿਤਾਬ ਪੜ੍ਹੀ ਹੋਏਗੀ, ਪ੍ਰੇਮ ਭਗਤ ਪ੍ਰਭ ਲਾਗੀ। ਮੇਰਾ ਖਿਆਲ ਹਰਖੋਵਾਲ ਵਾਲੇ ਨੇ ਜਿਨ੍ਹਾਂ ਨੇ ਇਹ ਲਿਖੀ ਹੈ। ਮੈਨੂੰ ਗੱਲ ਬੜੀ ਵਧੀਆ ਲੱਗੀ ਹੈ। ਪ੍ਰੇਮ ਭਗਤ ਪ੍ਰਭ ਲਾਗੀ ਕਿਤਾਬ ਵਿੱਚ ਉਹਨਾਂ ਨੇ ਲਿਖਿਆ ਹੈ, ਜਿਹੜਾ ਨਰਗਸ ਦਾ ਫੁੱਲ ਹੈ ਨਾ ਜੀ, ਨਰਗਸ ਦਾ ਫੁੱਲ, ਉਹਦੇ 'ਚ ਇਹੋ ਜਿਹੀ ਅਹਿਮੀਅਤ ਹੈ ਕਿ ਭੋਰਾ ਜਿਹੜਾ ਨਾ, ਭੋਰਾ ਉਹਦੇ ਵੱਲ ਆਪਣੇ ਆਪ ਵਧੋ ਵਧੀ ਖਿੱਚਿਆ ਆਉਂਦਾ ਹੈ। ਆਖੋ ਸਤਨਾਮ। ਨਰਗਸ ਦਾ ਫੁੱਲ, ਉਹਦੇ 'ਚ ਇਹੋ ਜਿਹੀ ਅਹਿਮੀਅਤ ਹੈ ਕਿ ਭੋਰਾ ਜਿਹੜਾ ਹੈ, ਉਹਦੇ ਵੱਲ ਆਪਣੇ ਆਪ ਖਿੱਚਿਆ ਆਉਂਦਾ ਹੈ। ਖਿੱਚ ਕੇ ਉਹਦੇ ਕੋਲ ਆ ਜਾਂਦੀ, ਖਿੱਚ ਲੈਂਦੀ। ਉਹ ਪ੍ਰੇਮ ਭਗਤ ਪ੍ਰਭ ਲਾਗੀ ਦੇ ਰਾਈਟਰ ਜੀ ਨੇ ਬੜੀ ਸੋਹਣੀ ਗੱਲ ਲਿਖੀ, ਕਹਿੰਦੇ ਇੱਕ ਨਰਗਸ ਦਾ ਫੁੱਲ ਹੈ ਜਿਹਦੇ 'ਚ ਇਹੋ ਜਿਹੀ ਖੁਸ਼ਬੂ ਹੈ, ਇਹੋ ਜਿਹੀ ਬਾਤ ਹੈ ਕਿ ਭੋਰਾ ਆਪਣੇ ਆਪ ਖਿੱਚਿਆ ਆਉਂਦਾ ਹੈ। ਉਹ ਲਿਖਦੇ, ਕਹਿੰਦੇ ਮਾਤਾ ਤ੍ਰਿਪਤਾ ਜੀ ਉਹ ਸੱਚੀ ਨਰਗਸ ਨੇ, ਉਹ ਸੱਚੀ ਨਰਗਸ ਨੇ ਜਿਹੜੇ ਨਿਰੰਕਾਰ ਨੂੰ ਹੀ ਆਪਣੇ ਕੋਲ ਖਿੱਚ ਕੇ ਲੈ ਆਏ ਨੇ। ਆਖੋ ਸਤਨਾਮ। ਬਹੁਤ ਧਿਆਨ ਦੇਣਾ। ਆਪ ਰੱਬ ਨੇ ਜਿਹਦੇ ਘਰ ਆਗਮਨ ਲਿਆ ਹੋਵੇ, ਗੱਜ ਕੇ ਆਖੋ ਸਤਨਾਮ। ਮਾਤਾ ਤ੍ਰਿਪਤਾ ਜੀ ਉਹ ਸੱਚੀ ਨਰਗਸ ਨੇ ਕਿ ਨਿਰੰਕਾਰ ਨੂੰ ਹੀ ਦਰਗਾਹ ਚੋਂ ਖਿੱਚ ਕੇ ਲੈ ਆਏ। ਆਖੋ ਸਤਨਾਮ। ਅੱਜ ਕੱਲ੍ਹ ਜਿਹੜਾ ਵੀਰ ਪੜ੍ਹੇ, ਇੱਕ ਵਾਰੀ ਭੈਣਾਂ।